ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 18, 19, 20 ਅਪ੍ਰੈਲ, ਆਉਣ ਵਾਲੇ ਜੋ 3 ਦਿਨ ਹੋਣਗੇ, ਅੱਜ, ਕੱਲ੍ਹ ਤੇ ਪਰਸੋਂ। ਇਹ 3 ਦਿਨਾਂ ਦੇ ਵਿੱਚ ਵੀਰੋ ਇੱਕ ਸਿਸਟਮ ਪਹੁੰਚ ਰਿਹਾ ਕਿ ਪੰਜਾਬ ਦੇ ਕਿੰਨਾਂ ਖੇਤਰਾਂ ਦੇ ਵਿੱਚ ਕਦੋਂ ਤੋਂ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਧੁੱਪ, ਹਵਾਵਾਂ, ਤਾਪਮਾਨ, ਬੱਦਲਵਾਈ, ਸੋ ਕਿੰਨਾਂ ਭਾਗਾਂ ਦੇ ਵਿੱਚ ਮੀਂਹ ਦੇ ਅਸਾਰ ਹੋਣਗੇ ਵੀਰੋ, ਸਾਰੀ ਜਾਣਕਾਰੀ ਆਪਾਂ ਅਨੁਮਾਨ ਦੇ ਆਧਾਰ 'ਤੇ ਜਿਵੇਂ ਆਪਾਂ ਨੂੰ ਅਪਡੇਟ ਮਿਲੀ ਹੈ, ਸਾਰੀ ਆਪਾਂ ਸਹੀ ਤੋਂ ਸਹੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਵੀਰੋ, ਅੱਜ 18 ਅਪ੍ਰੈਲ ਦੀ ਆਪਾਂ ਗੱਲ ਕਰੀਏ, ਦੇਖੋ 18 ਅਪ੍ਰੈਲ ਨੂੰ ਵੀਰੋ ਪੰਜਾਬ ਦਾ ਮੌਸਮ ਸਵੇਰ ਤੋਂ ਹੀ ਲੈ ਕੇ ਹਲਕੀ ਫੁਲਕੀ ਬੱਦਲਵਾਈ ਵਾਲਾ ਰਿਹਾ, ਕਿਉਂਕਿ 17 ਦੀ ਦੁਪਹਿਰ ਤੋਂ ਬਾਅਦ ਹੀ ਵੀਰੋ ਇੱਕ ਸਿਸਟਮ ਹਲਕੀ ਸ਼੍ਰੇਣੀ ਦਾ ਸੀ ਜੋ ਕਿ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਰੂਪ ਦੇ ਵਿੱਚ ਆਪਣਾ ਪ੍ਰਭਾਵ ਦਿਖਾ ਰਿਹਾ ਸੀ। ਇੱਕਾ ਦੁੱਕਾ ਥਾਵਾਂ 'ਤੇ ਹਲਕੀ ਕਿਣਮਿਣ ਵੀ ਹੋਈ ਹੈ ਕੱਲ੍ਹ ਸ਼ਾਮ ਦੇ ਸਮੇਂ ਵੀਰੋ, ਪਰ ਰਾਤ ਦੇ ਸਮੇਂ ਸਿਸਟਮ ਦਾ ਅਸਰ ਬੱਦਲਵਾਈ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ। ਪਰ ਅੱਜ ਵੀ ਵੀਰੋ ਦਿਨ ਦੇ ਸਮੇਂ ਜ਼ਿਆਦਾ ਤੇਜ਼ ਧੁੱਪ ਨਹੀਂ ਲੱਗੇਗੀ, ਵਿੱਚ ਦੀ ਧੁੱਪ ਲੱਗੇਗੀ। ਕੁਝ ਖੇਤਰਾਂ ਦੇ ਵਿੱਚ ਵੀਰੋ ਬੱਦਲਵਾਈ ਵੀ ਆਪਣਾ ਅਸਰ ਦਿਖਾਵੇਗੀ, ਰਲਵਾਂ ਮਿਲਵਾਂ ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਕੱਲ੍ਹ ਦੇ ਰਫ਼ਤਾਰ ਦੇ ਮੁਕਾਬਲੇ ਵੀਰੋ ਥੋੜ੍ਹੀ ਰਫ਼ਤਾਰ ਉਸੇ ਮੁਕਾਬਲੇ ਹੀ ਅੱਜ ਵੀ ਹਵਾ ਦੀ ਤੇਜ਼ ਰਹੇਗੀ। ਸੋ ਵੀਰੋ ਕੱਲ੍ਹ ਤੋਂ ਜੋ ਹਵਾ ਦਾ ਰੁੱਖ ਆ ਉਹ ਬਦਲ ਕੇ ਪੂਰਬ ਦਿਸ਼ਾ ਤੋਂ ਹੋ ਜਾਵੇਗਾ, ਜੋ ਕਿ ਪੂਰਬੀ ਹਵਾਵਾਂ ਵੀਰੋ ਤੇਜ਼ ਗਤੀ ਦੇ ਵਿੱਚ ਕੱਲ੍ਹ ਤੋਂ ਲੈ ਕੇ ਆਉਂਦੇ 1-2 ਦਿਨ ਤੱਕ ਵਗਦੀਆਂ ਰਹਿਣਗੀਆਂ। 19-20 ਤਰੀਕ ਦੇ ਵਿੱਚ, 19-20 ਦੇ ਵਿੱਚ ਵੀਰੋ ਇੱਕ ਸਿਸਟਮ ਆਵੇਗਾ ਜੋ ਕਿ ਤਕਰੀਬਨ 19 ਦੇ ਦੁਪਹਿਰ ਕੁ ਤੋਂ ਲਾ ਲਓ ਵੀਰੋ ਆਪਾਂ ਆਪਣਾ ਅਸਰ ਦਿਖਾਉਣਾ ਸ਼ੁਰੂ ਕਰੇਗਾ। ਤੋ ਵੀਰੋ ਇਹ ਆਉਂਦੇ 19 ਤੇ 20 2 ਦਿਨ ਪੰਜਾਬ ਦੇ ਉੱਪਰ ਟਿਕਿਆ ਰਹੇਗਾ। ਸਿਸਟਮ ਦਾ ਅਸਰ ਵੀਰੋ ਜ਼ਿਆਦਾਤਰ ਆਪਾਂ ਨੂੰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਜਾਂ ਕਿ ਜੋ ਪੱਛਮੀ ਸਰਹੱਦੀ ਖੇਤਰ ਨੇ, ਫਿਰੋਜ਼ਪੁਰ, ਫਰੀਦਕੋਟ ਵਗੈਰਾ ਵੀਰੋ, ਇਹਨਾਂ ਏਰੀਆ ਦੇ ਵਿੱਚ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲੇਗਾ। ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਤਕਰੀਬਨ ਵੀਰੋ 40 ਤੋਂ 45% ਖੇਤਰਾਂ ਦੇ ਵਿੱਚ ਬਰਸਾਤ, ਹਲਕੀ ਫੁਲਕੀ ਦਰਮਿਆਨੀ ਬਾਰਿਸ਼, ਕਿਤੇ ਥੋੜ੍ਹੀ ਮੋਟੀ ਤੇਜ਼ ਹਵਾ ਦੇ ਬੁੱਲੇ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਪਰ ਸਿਸਟਮ ਦੇ ਚੱਲਦਿਆਂ ਕੋਈ ਵੱਡੇ ਮੀਂਹ ਦੇ ਅਸਾਰ ਵੀਰੋ ਨਹੀਂ ਹੋਣਗੇ, ਕੋਈ ਜ਼ਿਆਦਾ ਤੂਫਾਨ, ਮੀਂਹ, ਹਨੇਰਾ ਵਗੈਰਾ ਇੱਦੀਆਂ ਖਬਰਾਂ ਵੀਰੋ ਜੋ ਹੋਣਗੀਆਂ ਉਹ ਫੇਕ ਹੀ ਹੋਣਗੀਆਂ। ਸੋ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆਵੇਗੀ, ਪਰ ਐਡਾ ਕੋਈ ਖਤਰਨਾਕ ਸਿਸਟਮ ਵੀਰੋ ਨਹੀਂ ਹੈ, ਇਹ ਜ਼ਿਆਦਾ ਤਕੜੀ ਸ਼੍ਰੇਣੀ ਦਾ ਸਿਸਟਮ ਨਹੀਂ ਹੈ ਕਿ ਕੋਈ ਜ਼ਿਆਦਾ ਵੱਡਾ ਹਲਚਲ ਕਰੇ। ਸੋ ਵੀਰੋ ਠੀਕ ਠਾਕ ਹੀ ਮੌਸਮ ਬਣਿਆ ਰਹੇਗਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਸੇ ਸਮੇਂ ਨਾਲ ਆਪਣਾ ਮੈਨੇਜ ਕਰ ਲੈਣ ਵੀਰੋ, ਕਿਉਂਕਿ ਫਸਲਾਂ ਦੀ ਜੋ ਕਟਾਈ ਦਾ ਕੰਮ ਉਹ ਚੱਲ ਰਿਹਾ ਹੈ। ਬਾਕੀ ਵੀਰੋ ਸਿਸਟਮ 19 ਤੇ 20 ਦੇ ਵਿੱਚ ਆਪਣਾ ਅਸਰ ਦਿਖਾਉਂਦਾ ਰਹੇਗਾ। ਉਸ ਤੋਂ ਬਾਅਦ ਫਿਰ ਤੋਂ ਇਹ ਮੌਸਮ ਅੱਗੇ ਗੁਜ਼ਰ ਜਾਵੇਗਾ। ਸਿਸਟਮ ਹਲਕੇ ਫੁਲਕੇ ਵੀਰੋ ਫਿਰ ਵੀ ਆਉਂਦੇ ਰਹਿਣਗੇ, ਪਰ ਜਿਵੇਂ ਜਿਵੇਂ ਕੋਈ ਅਗਲਾ ਸਿਸਟਮ ਆਵੇਗਾ ਆਪਾਂ ਸਾਰੀ ਜਾਣਕਾਰੀ ਸਹੀ ਤੋਂ ਸਹੀ ਕਿਸਾਨ ਵੀਰਾਂ ਤੱਕ ਪੁੱਜਦੀ ਕਰਦੇ ਰਹਾਂਗੇ ਸਮੇਂ ਸਮੇਂ ਸਿਰ। ਜੇਕਰ ਅਚਾਨਕ ਵੀਰੋ ਫਿਰ ਵੀ ਕੋਈ ਤਬਦੀਲੀਆਂ ਦਾ ਕਿਸੇ ਸਮੇਂ ਕੋਈ ਮੀਂਹ ਹਨੇਰੀ ਦੇ ਹਾਲਾਤ ਬਣਦੇ ਨੇ ਤਾਂ ਆਪਾਂ ਅਲੱਗ ਤੋਂ ਉਸੇ ਟਾਈਮ ਵੀਡੀਓ ਕਿਸਾਨ ਵੀਰਾਂ ਨਾਲ ਸਮੇਂ ਤੋਂ ਪਹਿਲਾਂ ਸਾਂਝੀ ਕਰਾਂਗੇ। ਸੋ ਵੀਰੋ ਹਰ ਪ੍ਰਕਾਰ ਦੀ ਖੇਤੀ ਸਬੰਧੀ ਜਾਣਕਾਰੀਆਂ ਲਈ ਤੇ ਮੌਸਮ ਦੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆਪਾਂ ਵੀਡੀਓ ਦੀ ਜਾਣਕਾਰੀ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਸਿਸਟਮ ਬਾਰੇ ਦੱਸਾਂਗੇ ਕਿ ਸਿਸਟਮ ਕਮਜ਼ੋਰ ਹੁੰਦਾ, ਤਕੜਾ ਹੁੰਦਾ, ਮੀਂਹ ਦੇ ਅਸਾਰ ਵੱਧਦੇ ਜਾਂ ਘਟਦੇ ਨੇ। ਸੋ ਉਦੋਂ ਤੱਕ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।